ਨਵਜੋਤ ਸਿੱਧੂ ਨੂੰ ਕੋਈ ਕੁਝ ਵੀ ਕਹਿੰਦਾ ਰਹੇ, ਕੈਂਸਰ ਨਾਲ ਲੜਦੀ ਪਤਨੀ ਲਈ ਉਹਨਾਂ ਨੇ ਜੋ ਕੀਤਾ ਉਹ ਵਾਕਈ ਮਿਸਾਲ ਹੈ। ਪਤਨੀ ਨੂੰ ਕੈਂਸਰ ਤੋਂ ਪੂਰੀ ਤਰ੍ਹਾਂ ਠੀਕ ਕਰਨ ਮਗਰੋਂ ਹੁਣ ਇੰਜ ਜਸ਼ਨ ਮਨਾਉਂਦਿਆਂ ਦੀ ਵੀਡੀਓ ਆਈ ਸਾਹਮਣੇ।
4 महीने बाद आज मैं नोनी को चीट डे कराने ले जा रहा हूँ। It's Noni's day out. चेहरा देखो गुरु, चमचम कर रहा है। ये चांद सा रोशन चेहरा, जुल्फों का रंग सुनहरा, ये झील सी नीली आंखें, कोई राज है इनमें गहरा। तारीफ करूं क्या उसकी, चलो चलिए।
ਨੋਨੀ ਦੀ ਜਿਹੜੀ ਠੀਕ ਹੋਣ ਦੀ ਸੈਲੀਬ੍ਰੇਸ਼ਨ ਹੈ।
ਗਿਆਨੀ ਦੇ ਢਾਬੇ ਦੀ। ਵਾਹ। ਪਾ ਫਿਰ ਜੱਫੀ ਵਿਦਆਊਟ ਪੱਪੀ।
ਦਾਦਾ ਜੀ ਔਰ ਪਿਤਾ ਜੀ, 80 ਈਅਰ ਓਲਡ ਆਫ ਲਾਹੌਰ। ਦਾਦਾ ਜੀ ਔਰ ਪਿਤਾ ਜੀ, ਇਹ ਕਚੌਰੀ ਬਣਾਉਣ ਵਾਲੇ ਪਹਿਲੇ ਟਾਈਮ ਤੇ ਮੇਰੇ ਦਾਦਾ ਜੀ।
4 महीने के बाद आज दूसरी बार नोनी चाय पी रही है। Cheers! आह, खुशबू ले सकती हैं, लेकिन आप इसे खा नहीं सकती, खाऊंगा मैं। ज्ञानी पापे, गुलिस्तान में जाके हर गुल को देखा, ना तेरी चाय जैसी रंगत है, ना तेरी चाय जैसी खुशबू है।
ਵਾਹ ਜੀ ਵਾਹ।
ਆਬਾਦ ਰਹੋ, ਬਰਕਤ। ਹੈਲੋ ਬੇਟਾ, ਆਜਾ, ਤੂੰ ਵੀ ਕਚੌਰੀ ਖਾਏਗੀ?
ਤੁਸੀਂ ਸੋਸ਼ਲ ਸਰਵਿਸ ਵਾਸਤੇ ਕਦੀ ਪਿੱਛੇ ਨਹੀਂ ਹਟਦੇ, ਮੈਂ ਦੇਖਿਆ। ਤੁਸੀਂ ਵੀ, ਭਾਬੀ ਜੀ ਵੀ, ਦੋਨੋਂ ਹੀ।
ਬੰਨ ਮਸਕਾ ਅਰੇ ਨੂੰ ਨਹੀਂ, ਵਿੱਚ ਹੀ ਮੱਖਣ ਦੇ ਜ਼ੂਮ ਕਰ ਜਾਂਦਾ। ਦੇਖੀ, ਜਦੋਂ ਮੈਂ ਕਰੂੰਗਾ ਥੱਲੇ ਡਿੱਗੂਗਾ। ਇਲਾਜ ਦੇ ਨਾਲ ਕਿੱਦਾਂ ਇਹਨੂੰ ਕੰਬਾਈਨ ਕਰਨਾ, ਡਾਕਟਰਾਂ ਦਾ ਇਲਾਜ ਸਰਵੋਪਰੀ ਹੈ, ਉਹਦੇ ਨਾਲ ਕੰਬਾਈਨ ਕਿੱਦਾਂ ਕਰਨਾ, ਔਰ ਪੰਜੀ ਨਹੀਂ ਲਵਾਂਗਾ।
ਸੇਵਾ ਫ੍ਰੀ।
ਪੰਜੀ ਨਹੀਂ ਲਵਾਂਗਾ ਇਸ ਕੰਮ ਤੋਂ ਕਿਸੇ ਤੋਂ। ਮੈਂ ਮੋਟੀਵੇਸ਼ਨਲ ਟਾਕ ਲੈਣਾ, ਬਥੇਰੇ ਪੈਸੇ ਹੁੰਦੇ ਆ, ਲੋਕਾਂ ਦਾ ਵੀ ਭਲਾ ਹੁੰਦਾ।
ਜਿੱਥੇ ਬੁਲਾਓਗੇ ਜਾਓਗੇ।
ਫੈਮਿਲੀ ਫੋਟੋ ਇਸ ਕੰਮ ਲਈ ਕਿ ਪੰਜ ਪੈਸੇ ਨਹੀਂ ਲੈਣੇ।